ਮੋਹਾਲੀ ਦੀ ਅੱਜ ਅਦਾਲਤ ਵੱਲੋਂ ਇੱਕ ਵੱਡਾ ਫੈਸਲਾ ਸੁਣਾਉਂਦੇ ਹੋਏ ਕਿਸਾਨਾਂ ਦਾ ਜਿਹੜਾ ਮੁਆਵਜ਼ੇ ਦੀ ਬਾਹਠ ਕਰੋੜ ਦੀ ਰਾਸ਼ੀ ਆ, ਉਹ ਅਦਾਇਗੀ ਨਾ ਕਰਨ ਨੂੰ ਲੈ ਕੇ GMADA ਦੀ ਜਿਹੜੀ ਇਮਾਰਤ ਆ ਕੁਰਕ ਕਰਨ ਦੇ ਆਦੇਸ਼ ਦਿੱਤੇ ਗਏ ਨੇ। ਇਹਦੇ ਨਾਲ GMADA ਦੀ ਇਕੱਲੀ ਇਮਾਰਤ ਨਹੀਂ ਬਲਕਿ ਹੋਰ ਸਮਾਨ ਜਿਵੇਂ ਟਰੈਕਟਰ, ਟਰਾਲੀਆਂ, ਕੁਰਸੀਆਂ, ਸਾਰਾ ਸਮਾਨ ਵੀ ਜਿਹੜਾ ਕੁਰਕੀ ਦੇ ਵਿੱਚ ਸ਼ਾਮਲ ਕੀਤਾ ਗਿਆ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਕੇਸ ਆ ਚੱਲਦਾ ਸੀ। GMADA ਨੇ ਪਿੰਡ ਬੱਲੋ ਮਾਜਰਾ ਦੀ ਜਿਹੜੀ ਆ ਜ਼ਮੀਨ ਐਕਵਾਇਰ ਕੀਤੀ ਸੀ, ਸੜਕ ਨਿਕਲੀ ਸੀ, ਪਰ ਉਸ ਤੋਂ ਬਾਅਦ ਵਧਿਆ ਹੋਇਆ ਮੁਆਵਜ਼ਾ ਨਾ ਦੇਣ ਤੇ ਕਿਸਾਨਾਂ ਨੇ ਕੋਰਟ ਦਾ ਰੁਖ ਕੀਤਾ ਸੀ। ਪਹਿਲਾਂ ਅਸੀਂ ਪੀੜਤ ਕਿਸਾਨ ਨੇ ਸਾਡੇ ਨਾਲ, ਪਹਿਲਾਂ ਉਹਨਾਂ ਗੱਲਬਾਤ ਕਰਾਂਗੇ, ਆਖਰ ਉਹਨਾਂ ਨੇ ਜਿਹੜੀ ਆ ਕੋਰਟ ਦੇ ਵਿੱਚ ਲੰਬੀ ਲੜਾਈ ਲੜੀ ਆ। ਬਾਪੂ ਜੀ ਸਤਿ ਸ੍ਰੀ ਅਕਾਲ, ਕੀ ਨਾਮ ਆ ਜੀ?
ਕੁਲਦੀਪ ਸਿੰਘ।
ਕੁਲਦੀਪ ਸਿੰਘ ਜੀ, ਕਦੋਂ ਜਿਹੜੀ ਜ਼ਮੀਨ ਤੁਹਾਡੀ ਐਕਵਾਇਰ ਹੋਈ ਸੀ, ਕਿਸ ਲਈ ਐਕਵਾਇਰ ਹੋਈ ਸੀ? ਦੱਸ ਦਿਓ।
ਦੋ ਹਜ਼ਾਰ ਅੱਠ 'ਚ, ਦੋ ਹਜ਼ਾਰ ਅੱਠ 'ਚ ਸੜਕ ਵਾਸਤੇ,
ਹੂੰ ਅੱਛਾ, ਸੜਕ ਵਾਸਤੇ। ਤੇ ਕਿੰਨਾ ਸੀਗਾ ਉਸ ਟਾਈਮ ਰੇਟ ਤੇ ਅੱਜ ਵਧਿਆ ਹੋਇਆ ਰੇਟ ਜਿਹੜਾ ਬਾਹਠ ਕਰੋੜ ਰੁਪਈਆ, ਇਹ ਜਿਹੜਾ ਉਸ ਟਾਈਮ ਦੇ ਰੇਟ ਦੇ ਹਿਸਾਬ ਦੇ ਨਾਲ ਜਾਂ ਇਹਨਾਂ ਨੇ ਵਧਾਇਆ ਜਿਹੜਾ ਅਦਾਲਤ ਵੱਲੋਂ ਜਿਹੜਾ ਇਹ?
ਉਸੇ ਟਾਈਮ ਉਸੇ ਰੇਟ ਦੇ ਹਿਸਾਬ ਨਾਲ ਦੇ ਦਿੰਦੇ
ਹੂੰ ਅੱਛਾ,
ਨਾ, ਜਿਹੜਾ ਵਧਕਾ ਆਇਆ ਉਹਦਾ ਰੇਟ ਉਹਦੇ
ਨਾ, ਜਿਹੜਾ ਹੁਣ ਵੱਧ ਕੇ ਆਇਆ ਉਸਦੇ ਹਿਸਾਬ ਨਾਲ।
ਹੂੰ ਉਸ ਹਿਸਾਬ ਦੇ ਨਾਲ।
ਹਿਸਾਬ ਨਾਲ ਬਕਾਇਆ ਹੈਗਾ।
ਹਾਂ, ਬਕਾਇਆ।
ਠੀਕ ਆ। ਸਰ ਕੀ ਨਾਂ ਜੀ ਆਪਣਾ?
ਦਲਜੀਤ ਸਿੰਘ।
ਦਲਜੀਤ ਸਿੰਘ ਜੀ, ਤੁਸੀਂ ਕਿਸਾਨ ਹੋ, ਲੰਬੀ ਤੁਸੀਂ ਲੜਾਈ ਲੜ ਲਈ, ਤੁਹਾਡੇ ਕੋਲ ਜਿਹੜਾ ਸੀਗਾ ਸਾਧਨ ਸੀਗੇ, ਕੀ ਕਿਸਾਨਾਂ ਨਾਲ ਇਸ ਤਰ੍ਹਾਂ ਲੜਾਈ ਲੜਦਾ?
ਹਾਂਜੀ,
ਜਿਹੜਾ ਜਿਹੜਾ ਕਦੋਂ ਕੇਸ ਪਾਇਆ ਸੀਗਾ ਤੇ ਕਿੰਨੀ ਤੁਹਾਡੀ ਜਿਹੜੀ ਜ਼ਮੀਨ ਐਕਵਾਇਰ ਉਸ ਟਾਈਮ ਕੀ ਰੇਟ ਸੀਗਾ ਤੇ ਅੱਜ ਦੇ ਹਿਸਾਬ ਦੇ ਨਾਲ ਕਿੰਨੇ ਪੈਸੇ ਮਿਲਣੇ ਨੇ?
ਇਹ ਦੋ ਹਜ਼ਾਰ ਅੱਠ ਦੇ ਵਿੱਚ ਗਵਰਨਮੈਂਟ ਨੇ ਨੋਟੀਫਿਕੇਸ਼ਨ ਕਰੀ ਸੀ ਜੀ, ਦੋ ਹਜ਼ਾਰ ਬਾਰਾਂ ਚ ਕਬਜ਼ੇ ਲੈ ਲਏ।
ਹੂੰ ਹੂੰ
ਦੋ ਹਜ਼ਾਰ ਤੇਰਾਂ ਚ ਇਹਨਾਂ ਨੇ ਸਾਨੂੰ ਇੱਕ ਕਰੋੜ ਪੈਂਤੀ ਲੱਖ ਰੁਪਇਆ ਬੇਸਿਕ ਰੇਟ ਤੇ ਅਵਾਰਡ ਦਿਆ ਸੀ, ਉਹਦੀ ਅਸੀਂ ਅਪੀਲ ਪਾਈ। ਦੋ ਹਜ਼ਾਰ ਤੇਰਾਂ ਦੇ ਵਿੱਚ ਪੇਮੈਂਟ ਤੋਂ ਬਾਅਦ ਜਦੇ ਅਪੀਲ ਪਾ ਦੀ, ਉਹਦਾ ਸਮਝ ਲਓ ਵੀ ਅਸੀਂ ਦਸ ਸਾਲ ਲੜਾਈ ਲੜਦੇ ਰਹੇ। ਦੋ ਹਜ਼ਾਰ ਬਾਈ ਦੇ ਵਿੱਚ ਜਸਟਿਸ ਐਡੀਸ਼ਨਲ ਸੈਸ਼ਨ ਜੱਜ ਪਰਮਿੰਦਰ ਸਿੰਘ ਉਹਨਾਂ ਨੇ ਅਵਾਰਡ ਦੇ ਦਿਆ ਵੀ ਇਹਦਾ ਜਿਹੜਾ ਰੇਟ ਹੈ ਘੱਟ ਹੈ। ਸਰਕਾਰ ਹਾਈ ਕੋਰਟ ਨਾਲ ਕੋਰਟ ਦੇ ਵਿੱਚੋਂ ਪੁਰਾਣੇ ਅਵਾਰਡਾਂ ਦੇ ਬਿਨਾਂ ਤੇ ਚਾਰ ਕਰੋੜ ਦਸ ਲੱਖ ਰੁਪਇਆ ਕਿੱਲਾ ਦਿਆ ਜਾਊਗਾ, ਉਹਦੀ ਨਾਲ ਤੀਹ ਪਰਸੈਂਟ ਸੋਲੀਟਰੀਅਮ, ਬਾਕੀ ਦੋ ਹਜ਼ਾਰ ਅੱਠ ਤੋਂ ਲੈ ਕੇ ਜਿੱਦਣ ਤੱਕ ਪੇਮੈਂਟ ਨਹੀਂ ਹੁੰਦੀ ਪੰਦਰਾਂ ਪਰਸੈਂਟ ਵਿਆਜ ਦਿਆ ਜਾਊਗਾ। ਅਸੀਂ ਇਹਨਾਂ ਦੇ ਕੋਲ ਗਏ ਕਈ ਦਫਾ, ਕਿਸੇ ਨੇ ਨਹੀਂ ਪੁੱਛੇ। ਫਿਰ ਅਸੀਂ ਐਗਜ਼ੀਕਿਊਸ਼ਨ ਪਾਈ। ਐਗਜ਼ੀਕਿਊਸ਼ਨ ਪਾਉਣ ਤੋਂ ਬਾਅਦ ਇਹਨਾਂ ਨੂੰ ਬਹੁਤ ਦਫਾ ਬੁਲਾਇਆ ਜੱਜ ਸਾਹਿਬ ਨੇ ਵੀ ਪੈਸੇ ਦਿਓ, ਲਾਰੇ ਲਾਉਂਦੇ ਰਹੇ। ਉਹਨਾਂ ਨੇ ਫਿਰ ਇਹਨਾਂ ਦਾ ਵਾਰੰਟ ਕੱਢ ਕੇ ਕੁਰਕੀ ਕਰ ਦਿੱਤੀ ਸਾਰੀ ਬਿਲਡਿੰਗ, ਸਾਰੇ ਜੇ ਉਹ ਏਸੀ, ਜਨਰੇਟਰ, ਪੱਖੇ, ਕੁਰਸੀਆਂ, ਮੇਜ਼, ਸਭ ਕਾਸੀ ਦੀ ਲਿਸਟ ਲਾ ਕੇ ਬੈਲਿਫ ਕੋਰਟ ਵੱਲੋਂ ਗਿਆ, ਉਹਨੇ ਕੁਰਕ ਕਰਤੀ।
ਤੇ ਕੀ ਲੱਗਦਾ ਤੁਹਾਨੂੰ, ਬਹੁਤ ਸਾਰੇ, ਚਲੋ ਤੁਸੀਂ ਤਾਂ ਲੜ ਲਈ ਲੜਾਈ, ਬਹੁਤ ਸਾਰੇ ਦੇਖਿਆ ਕਿ ਕਿਸਾਨਾਂ ਦੀ ਜਿਹੜੀ ਆ, ਕੌਣ ਇਹਦੇ ਲਈ ਜ਼ਿੰਮੇਵਾਰ ਕੌਣ ਤੁਸੀਂ ਮੰਨਦੇ ਹੋ? ਤੁਸੀਂ ਅਧਿਕਾਰੀਆਂ ਨੂੰ ਮੰਨਦੇ ਹੋ ਜਾਂ ਕਿਸਾਨਾਂ ਦਾ ਜਿਹੜਾ ਹੱਕ ਬਣਦਾ? ਕਿਉਂਕਿ ਜਦੋਂ GMADA ਐਕਵਾਇਰ ਕਰਦਾ ਉਸ ਟਾਈਮ ਰੋਟ ਰੇਟ ਹੋਰ ਹੁੰਦੇ ਨੇ, ਜਦੋਂ GMADA ਵੇਚਦਾ ਰੇਟ ਹੋਰ ਹੁੰਦੇ ਨੇ।
ਉਹਦੀ ਅਪੀਲ ਦੇ ਵਿੱਚ ਫਿਰ ਜੱਜ ਸਾਹਿਬ ਨੇ ਚਾਰ ਕਰੋੜ ਦਸ ਲੱਖ ਰੁਪਇਆ ਕਿੱਲਾ ਕਰਿਆ, ਸਾਰੇ ਜਿੰਨੇ ਬੈਨੀਫਿਟ ਹੈ ਉਹ ਨਾਲ ਦੇ।
ਅੱਛਾ, ਆਮ ਤੌਰ ਤੇ ਦੇਖਿਆ ਗਿਆ ਬਹੁਤ ਜਦੋਂ ਅਵਾਰਡ ਸੁਣਾਏ ਜਾਂਦੇ ਨੇ ਕਿਸਾਨਾਂ ਵੱਲੋਂ ਵਿਰੋਧ ਵੀ ਕੀਤਾ ਜਾਂਦਾ, ਕਈ ਮਜਬੂਰੀ ਨਾਲ ਲੈ ਜਾਂਦੇ ਨੇ ਬਿਠਾ ਕੇ ਵੀ ਆਪਾਂ ਚੱਕ ਲਈਏ ਪੇਮੈਂਟ ਨਹੀਂ। ਹੁਣ ਵੀ ਜਿਹੜੇ ਬਹੁਤ ਸਾਰੇ ਸੜਕਾਂ ਜਿਹੜੀਆਂ ਡਬਲ ਟ੍ਰਿਪਲ ਜਿਹੜੀਆਂ ਸੜਕਾਂ ਜਿਹੜੀਆਂ ਹਾਈਵੇ ਨਿਕਲਦੇ ਨੇ, ਉਹਨਾਂ ਲਈ ਵੀ ਹਾਲ ਉਹੀ ਆ ਹਾਲ, ਮਤਲਬ ਕੁਰਕੀ ਦਾ ਵੀ ਮਤਲਬ GMADA ਅਧਿਕਾਰੀਆਂ ਤੇ ਅਸਰ ਨਹੀਂ ਹੈਗਾ ਕੋਈ।
ਕੋਈ ਅਸਰ ਨਹੀਂ, ਜੋ ਤਾਂ ਪੁੱਛਦੇ ਹੀ ਨਹੀਂ ਹੈਗੇ ਵੀ ਦਫ਼ਤਰ ਦੇ ਵਿੱਚ ਤੁਸੀਂ ਸਾਰੀ ਦਿਹਾੜੀ, ਮੈਂ ਜਾਂਦਾ ਹੁਣ ਉੱਥੇ ਦੇਖ ਕਿੰਨੇ ਦਿਨ ਦਾ ਜਾਂਦਾ, ਲੋਕ ਪਾਣੀ ਨੂੰ ਵੀ ਤਰਸਦੇ ਸੀ, ਪਾਣੀ ਵੀ ਨਹੀਂ ਕੋਈ ਪੁੱਛਦਾ ਕਿਤੇ। ਐ ਨਹੀਂ ਹੈ ਵੀ ਚਲੋ ਲੋਕਾਂ ਦੇ ਬੈਠਣ ਵਾਸਤੇ ਜਗ੍ਹਾ ਹੋਏ, ਖੜੇ ਬੁਰੇ ਹਾਲ ਹੋਏ ਵੇ ਜ਼ਿਮੀਂਦਾਰਾਂ ਦੇ। ਅਸੀਂ ਵੀ ਚਾਰ ਦਿਨ ਖੜ ਕੇ ਉੱਥੇ ਧੱਕੇ ਖਾ ਕੇ ਆਏ ਜੀ, ਪਰ ਕੋਈ ਨਹੀਂ ਸੁਣਵਾਈ ਕਰਦਾ, ਨਾ ਕੋਈ ਪੁੱਛਦਾ ਹੈਗਾ।
ਚਲੋ, ਸਾਡੇ ਨਾਲ ਇਹਨਾਂ ਦੇ ਜਿਹੜਾ ਕਿਸਾਨਾਂ ਦਾ
ਬਹੁਤ ਬਹੁਤ ਸਾਰੇ ਲੋਕ ਹਨ ਜਿਹੜੇ ਉਹ ਤਾਂ ਵਿਚਾਰੇ ਲੜਾਈ ਵੀ ਨਹੀਂ ਲੜ ਸਕਦੇ।
ਹੂੰ ਬਿਲਕੁਲ।
ਉੱਥੇ ਹੁਣ ਜਿਹੜੇ ਅਵਾਰਡ ਹੋਏ ਵੇ ਉਹਨਾਂ ਦੇ ਵੀ ਪੈਸੇ ਚੱਕਣ ਆਉਂਦੇ, ਉਹ ਵੀ ਨਹੀਂ ਕੋਈ ਦਿੰਦਾ।
ਅੱਛਾ, ਇਹ ਤੇ ਤੁਸੀਂ ਵੱਡੀ ਗੱਲ ਕੀਤੀ ਆ, ਕਿਉਂਕਿ ਬਹੁਤ ਸਾਰੇ ਕਿਸਾਨ ਨੇ ਜਿਹੜੇ ਪੜ੍ਹੇ ਲਿਖੇ ਨਹੀਂ ਹੈਗੇ, ਉਹਨਾਂ ਨੂੰ ਮਤਲਬ ਸ਼ਾਇਦ GMADA ਦੇ ਅੰਦਰ ਜਿਹੜੀ ਵੰਡ ਦੀ ਇਜਾਜ਼ਤ ਵੀ ਨਹੀਂ, ਨਾ ਉੱਥੇ ਕੋਈ ਪੁੱਛਦਾ। ਜਿਹੜੇ ਜਿਵੇਂ ਤੁਸੀਂ ਗੱਲ ਕਰ ਰਹੇ ਹੋ, ਪਾਣੀ ਤਾਂ ਇੱਕ ਵਾਰ ਛੱਡੋ, ਉੱਥੇ ਤਾਂ ਕੋਈ ਗੱਲ ਵੈਸੇ ਨਹੀਂ, ਕਿਸਾਨਾਂ ਨੂੰ ਅੰਦਰ ਅੰਦਰ ਵੰਡ ਦੀ ਇਜਾਜ਼ਤ ਨਹੀਂ ਹੈਗੀ ਜਿਹੜਾ ਸਾਹਿਬ।
ਬਿਲਕੁਲ ਜੀ, ਜਦੋਂ ਐਲ ਏ ਸੀ ਦੇ ਕੋਲ ਜਾਣਾ, ਐਲ ਏ ਸੀ ਦੇ ਪੀ ਐਨ ਆ ਜਿਹੜੇ ਗੇਟ ਤੇ ਬੈਠੇ, ਉਹ ਅੰਦਰ ਹੀ ਨਹੀਂ ਵੜਨ ਦਿੰਦੇ। ਬਾਹਰ ਉੱਥੇ ਬਹਿ ਜਾਓ ਜੀ, ਉੱਥੋਂ ਜਿੱਥੇ ਦਫ਼ਤਰ ਹੈ, ਦਫ਼ਤਰ ਤੋਂ ਪੰਜਾਹ ਸੱਠ ਗਜ ਪਰੇ ਉੱਥੇ ਬੈਠੋ ਜੀ ਬਾਹਰ। ਔਰ ਉੱਥੇ ਧੁੱਪ ਪਈ, ਧੁੱਪ ਦੇ ਵਿੱਚ ਕਹਿ ਦੇਣਗੇ ਬਾਹਰ ਖੜੇ ਹੋ ਜਾਓ। ਅਸੀਂ ਆਪ ਖੜੇ ਰਹੇ, ਤੁਹਾਨੂੰ ਫੋਟੋਆਂ ਦਿਖ ਜਾਣਗੀਆਂ ਬਾਹਰ, ਫੋਟੋਆਂ ਗਰਮੀ ਦੇ ਵਿੱਚ ਤਰਵਾਈਆਂ ਜੀ ਸਾਰੀਆਂ, ਕੋਈ ਸੁਣਦਾ ਹੀ ਨਹੀਂ।
ਠੀਕ ਆ, ਬਿਲਕੁਲ। ਕਿਸਾਨਾਂ ਦਾ ਕੇਸ ਲੜਨ ਵਾਲੇ ਐਡਵੋਕੇਟ ਨੇ ਸਾਡੇ ਨਾਲ ਪ੍ਰਿਤਪਾਲ ਸਿੰਘ ਬਾਸੀ ਸਾਹਿਬ। ਆਜੋ, ਅਗਰ ਪੂਰਾ ਕੇਸ ਆ ਜਿਹੜਾ ਤੁਸੀਂ ਜਿਹੜਾ ਲੜਿਆ ਇਹ ਤੁਸੀਂ, ਬਹੁਤ ਸਾਰੇ ਤੁਹਾਡੇ ਕੋਲ ਇਸ ਤਰ੍ਹਾਂ ਦੇ ਕੇਸ ਜਿਹੜੇ ਆਉਂਦੇ ਹੋਣਗੇ, ਕਿਉਂਕਿ GMADA ਇਸ ਟਾਈਮ ਇਸ ਕਰਕੇ ਸੁਰਖੀਆਂ ਦੇ ਵਿੱਚ ਆ ਕਿਉਂਕਿ ਅਮਰੂਦਾਂ ਦੇ ਬਾਗ ਦਾ ਘਟਾਲਾ ਹਲੇ ਨਵਾਂ ਨਵਾਂ ਜਿਹੜਾ ਉਜਾਗਰ ਹੋਇਆ ਤੇ ਹੁਣ ਕੁਰਕੀ ਦੇ ਆਦੇਸ਼ ਦਿੱਤੇ ਨੇਗੇ ਨੇ। ਕੀ ਕਹਿਣਾ ਚਾਹੁੰਦੇ ਹੋ ਤੇ ਕਿਸਾਨਾਂ ਦੀ ਇਹ ਲੱਗਦਾ ਕਿ ਜਿਹੜਾ ਬਾਹਠ ਕਰੋੜ ਵਧਿਆ ਹੋਇਆ ਰੇਟ ਆ ਇਹ ਮਿਲੂਗਾ ਜਾਂ ਕੁਰਕੀ ਹੋਊਗੀ?
ਇਹਦੇ ਵਿੱਚ ਦੇਖੋ, ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਹਾਈ ਆਪਣਾ ਮੋਹਾਲੀ ਕੋਰਟ ਦੇ ਵਿੱਚ ਪੈਸੇ ਦੇ ਵਾਧੇ ਦੀ ਐਗਜ਼ੀਕਿਊ ਚੱਲਦੇ ਰਹੇ ਆ ਕੇਸ, ਤੇ ਦੋ ਹਜ਼ਾਰ ਬਾਈ ਦੇ ਵਿੱਚ ਇਕੱਤੀ ਦਸ ਦੋ ਹਜ਼ਾਰ ਬਾਈ ਨੂੰ ਪਰਮਿੰਦਰ ਸਿੰਘ ਗਰੇਵਾਲ ਐਡੀਸ਼ਨਲ ਡਿਸਟ੍ਰਿਕਟ ਜੱਜ ਵੱਲੋਂ ਇਹ ਫੈਸਲਾ ਸੁਣਾਇਆ ਗਿਆ, ਜਿਹਦੇ ਵਿੱਚ ਬੇਸਿਕ ਰੇਟ ਚਾਰ ਕਰੋੜ ਦਸ ਲੱਖ ਰੁਪਏ ਰੱਖਿਆ ਗਿਆ ਸੀ ਏਕੜ ਦਾ, ਤੇ ਉਹਦੇ ਨਾਲ ਜਿੰਨੇ ਬੈਨੀਫਿਟਸ ਨੇ ਉਹ ਪਲੱਸ ਦੋ ਹਜ਼ਾਰ ਅੱਠ ਫਰੋਮ ਡੇਟ ਆਫ ਨੋਟੀਫਿਕੇਸ਼ਨ ਪੰਦਰਾਂ ਪਰਸੈਂਟ ਵਿਆਜ ਦੀ ਗੱਲ ਅਦਾਲਤ ਨੇ ਕਹੀ ਸੀ। ਸੋ ਉਹ ਵਧਾ ਕੇ ਜਦੋਂ ਅਸੀਂ ਐਗਜ਼ੀਕਿਊਸ਼ਨ ਫਾਈਲ ਕਰੀ ਹੈ ਦੋ ਹਜ਼ਾਰ ਤੇਈ ਦੇ ਵਿੱਚ ਮਈ ਮਹੀਨੇ ਦੇ ਵਿੱਚ, ਤਾਂ ਉਦੋਂ ਤੱਕ ਬਾਹਠ ਕਰੋੜ ਰੁਪਇਆ ਬਣਦਾ ਸੀਗਾ, ਤੇ ਅੱਜ ਇਕੱਤੀ ਮਈ ਦੋ ਹਜ਼ਾਰ ਤੇਈ ਤੋਂ ਲੈ ਕੇ ਇਕੱਤੀ ਮਾਰਚ ਤੱਕ ਦਸ ਮਹੀਨੇ ਦਾ ਪੰਦਰਾਂ ਪਰਸੈਂਟ ਦੇ ਹਿਸਾਬ ਨਾਲ ਸਾਲਾਨਾ ਵਿਆਜ ਇਹਦੇ ਵਿੱਚ ਹਲੇ ਹੋਰ ਜੁੜਨਾ ਬਾਕੀ ਹੈ। ਜਦੋਂ ਅਸੀਂ ਇਹ ਐਗਜ਼ੀਕਿਊਸ਼ਨ ਫਾਈਲ ਕੀਤੀ ਤਾਂ ਇਹਦੇ ਖਿਲਾਫ GMADA ਨੇ ਪਹਿਲਾਂ ਅਦਾਲਤ ਦੇ ਵਿੱਚ ਇਤਰਾਜ਼ ਦਾਇਰ ਕੀਤੇ। ਉਹ ਇਤਰਾਜ਼ ਖਾਰਜ ਹੋਣ ਤੋਂ ਬਾਅਦ GMADA ਵੱਲੋਂ ਮਾਣਯੋਗ ਹਾਈ ਕੋਰਟ ਪੰਜਾਬ ਅਤੇ ਹਰਿਆਣਾ ਚੰਡੀਗੜ੍ਹ ਵਿਖੇ ਜਿਹੜੀ ਹੈ ਅਪੀਲ ਦਾਇਰ ਕੀਤੀ ਗਈ। ਉਸ ਅਪੀਲ ਦੇ ਵਿੱਚ ਇਹਨਾਂ ਨੂੰ ਰਿਲੀਫ ਕੋਰਟ ਨੇ ਦੇ ਕੇ ਕਿਹਾ ਸੀ ਤੁਸੀਂ ਪਝੱਤਰ ਪਰਸੈਂਟ ਪੇਮੈਂਟ ਜਿਹੜੀ ਅੱਠ ਹਫ਼ਤੇ ਦੇ ਵਿੱਚ ਜਮ੍ਹਾਂ ਕਰਵਾ ਦਿਓ। ਜੇ ਅੱਠ ਹਫ਼ਤੇ 'ਚ ਪੇਮੈਂਟ ਜਮ੍ਹਾਂ ਨਹੀਂ ਕਰਾਉਂਦੇ ਤਾਂ ਜਿਹੜਾ ਪੱਚੀ ਪਰਸੈਂਟ ਰਕਮ ਤੇ ਸਟੇ ਲਗਾਇਆ ਗਿਆ ਉਹਨੂੰ ਉਹਨਾਂ ਨੇ ਕਿਹਾ ਸੀ ਕਿ ਇਹ ਵਕੇਟ ਹੋ ਜਾਏਗੀ। ਉਸ ਆਰਡਰ ਦੇ ਅਗੇਂਸਟ GMADA ਵੱਲੋਂ ਫਿਰ ਮਾਣਯੋਗ ਸੁਪਰੀਮ ਕੋਰਟ ਦਾ ਰੁਖ ਕੀਤਾ ਗਿਆ, ਜਿੱਥੇ ਇਹਨਾਂ ਦੀ ਪਟੀਸ਼ਨ ਕੱਚੀ ਪੇਸ਼ੀ ਦੇ ਵਿੱਚ ਹੀ ਖਾਰਜ ਕਰ ਦਿੱਤੀ ਗਈ ਤੇ ਅਦਾਲਤ ਵੱਲੋਂ ਹੁਕਮ ਕੀਤੇ ਗਏ ਕਿ ਤੁਸੀਂ ਜਾ ਕੇ ਜ਼ਿਮੀਂਦਾਰਾਂ ਦਾ ਪੈਸਾ ਅਦਾਲਤ ਦੇ ਵਿੱਚ ਜਮ੍ਹਾਂ ਕਰਾਓ। ਜਦੋਂ ਉਸ ਤੋਂ ਬਾਅਦ ਵੀ ਇਹਨਾਂ ਨੇ ਪੈਸਾ ਨਹੀਂ ਜਮ੍ਹਾਂ ਕਰਾਇਆ ਤੇ ਬਾਰ-ਬਾਰ ਟਾਈਮ ਮੰਗੇ ਜਾਣ ਦੇ ਬਾਵਜੂਦ ਇਹ ਅਦਾਲਤ ਦੇ ਵਿੱਚ ਲਾਰੇ ਲਾਉਂਦੇ ਰਹੇ, ਤਾਂ ਕ੍ਰਿਸ਼ਨ ਕੁਮਾਰ ਸਿੰਗਲਾ ਐਡੀਸ਼ਨਲ ਡਿਸਟ੍ਰਿਕਟ ਜੱਜ ਮੋਹਾਲੀ ਵੱਲੋਂ ਇਹਨਾਂ ਦੀ ਜਿਹੜੀ ਲਿਸਟ ਆਫ ਪ੍ਰਾਪਰਟੀ ਅਸੀਂ ਫਾਈਲ ਕੀਤੀ ਸੀ ਕੋਰਟ ਦੇ ਵਿੱਚ, ਉਹਦੇ ਮੁਤਾਬਕ GMADA ਦੀ ਬਿਲਡਿੰਗ ਪੁੱਡਾ ਭਵਨ ਜੋ ਹੈ ਸੈਕਟਰ ਬਾਹਠ ਦੇ ਵਿੱਚ, ਇਹਨਾਂ ਦੇ ਸਾਰੇ ਏਸੀ, ਅਲਮਾਰੀਆਂ, ਪੱਖੇ ਪੱਖੇ ਔਰ ਹੋਰ ਜਿਹੜਾ ਸਮਾਨ ਸੀ ਦਫ਼ਤਰ ਦਾ, ਟੇਬਲ, ਕੁਰਸੀਆਂ, ਉਹਨਾਂ ਨੂੰ ਕੁਰਕ ਕਰਨ ਦੇ ਹੁਕਮ ਫਰਮਾਏ ਗਏ। ਜੋ ਕੱਲ ਅਸ਼ੋਕ ਕੁਮਾਰ ਬੈਲਿਫ ਸਾਡੇ ਨਾਲ ਗਏ ਉੱਥੇ ਉੱਥੇ ਜਾ ਕੇ ਉਹਨਾਂ ਨੇ ਐਲ ਏ ਸੀ ਨੂੰ ਵੀ ਇਹਦੇ ਬਾਰੇ ਜਿਹੜਾ ਹੈ ਜਾਣੂ ਕਰਵਾਇਆ ਕਿ ਅਦਾਲਤ ਵੱਲੋਂ ਤੁਹਾਡਾ ਕੁਰਕੀ ਦਾ ਹੁਕਮ ਆਇਆ। ਉਸ ਦੇ ਬਾਵਜੂਦ ਵੀ ਉਹਨਾਂ ਨੇ ਇਸ ਗੱਲ ਦੀ ਕੋਈ ਪਰਵਾਹ ਨਹੀਂ ਕੀਤੀ ਕਿ ਜੋ ਅਦਾਲਤ ਦਾ ਹੁਕਮ ਹੈ ਤੁਸੀਂ ਆਪਣੇ ਦੀ ਤਮੀਲ ਕਰੋ, ਸਾਡੇ ਵੱਲੋਂ ਹਲੇ ਚੈੱਕ ਤੁਹਾਡੇ ਜਿਹੜੀ ਹੈ ਪੇਮੈਂਟ ਦੇ ਨਹੀਂ ਦਿੱਤੇ ਜਾਣਗੇ।
ਬਾਸੀ ਸਾਹਿਬ, ਹੁਣ ਕੀ ਉਮੀਦ ਕੀਤੀ ਜਾ ਸਕਦੀ ਹੈ? GMADA ਦਊਗਾ, ਪੈਸੇ ਦੇਣੇ ਪੈਣਗੇ ਉਹਨੂੰ, ਜਾਂ ਲੱਗਦਾ ਕਿ ਹਲੇ ਵੀ ਜਿਹੜਾ ਡੰਗ ਟਪਾਊ? ਹੁਣ ਤਰੀਕ ਕੀ ਪਈ ਹੈ ਜਿਹੜੀ ਇਹਦੇ ਵਿੱਚ ਅਗਲੀ?
ਹੁਣ ਇਹਦੇ 'ਚ ਚਾਰ ਅਪ੍ਰੈਲ ਅਗਲੀ ਤਰੀਕ ਹੈ, ਜਿਹਦੇ ਵਿੱਚ ਬੇਲਿਫ ਵੱਲੋਂ ਰਿਪੋਰਟ ਦਿੱਤੀ ਜਾਏਗੀ ਕਿ ਕੁਰਕੀ ਦੀ ਕਾਰਵਾਈ ਮੁਕੰਮਲ ਕੀਤੀ ਜਾ ਚੁੱਕੀ ਹੈ। ਉਸ ਤੋਂ ਬਾਅਦ ਹੁਣ ਕੋਰਟ ਵੱਲੋਂ ਨਿਲਾਮੀ ਦੇ ਹੁਕਮ ਕੀਤੇ ਜਾਣਗੇ ਤੇ ਜੇ ਉਸ ਟਾਈਮ ਤੱਕ GMADA ਵੱਲੋਂ ਪੈਸੇ ਨਹੀਂ ਜਮ੍ਹਾਂ ਕਰਾਏ ਜਾਂਦੇ ਤਾਂ ਅਦਾਲਤ ਦਾ ਅਗਲਾ ਹੁਕਮ ਜੋ ਹੈ ਪੁੱਡਾ ਦੀ ਬਿਲਡਿੰਗ ਨੂੰ ਨਿਲਾਮ ਕਰਨ ਦਾ ਕੀਤਾ ਜਾਏਗਾ।
ਅੱਛਾ, ਪੂਰੇ ਪੈਸੇ ਜਮ੍ਹਾਂ ਹੋਣਗੇ ਜਾਂ ਇਹਦੇ ਵਿੱਚ ਕੁਝ GMADA ਰਾਹਤ ਹੁੰਦਾ ਵੀ ਅਸੀਂ ਅੱਧੇ ਕਰਾ ਦਿੰਦੇ ਹਾਂ ਜਾਂ ਕੁਝ ਕਰਾ ਦਿੰਦੇ ਹਾਂ ਕੁਝ ਪਰਸੈਂਟ, ਜਾਂ ਪੂਰੇ ਕਰਾਉਣੇ ਪੈਂਦੇ ਨੇ?
ਇਹਦੇ 'ਚ ਤਾਂ ਹੁਣ ਕਾਨੂੰਨ ਮੁਤਾਬਕ ਤਾਂ ਪੂਰੀ ਪੇਮੈਂਟ ਹੀ ਜਮ੍ਹਾਂ ਕਰਾਉਣੀ ਬਣਦੀ ਹੈ, ਕਿਉਂਕਿ ਪਝੱਤਰ ਪਰਸੈਂਟ ਦਾ ਜੋ ਰਿਲੀਫ ਹਾਈ ਕੋਰਟ ਨੇ ਦਿੱਤਾ ਸੀ ਉਹ ਟਾਈਮ ਇਹ ਅਵੇਲ ਕਰ ਚੁੱਕੇ ਆ, ਉਸ ਟਾਈਮ ਦੇ ਵਿੱਚ ਇਹਨਾਂ ਨੇ ਪੇਮੈਂਟ ਨਹੀਂ ਕੀਤੀ, ਤਾਂ ਹੁਣ ਇਸ ਰਕਮ ਦੇ ਉੱਤੇ ਕੋਈ ਸਟੇ ਨਹੀਂ ਹੈ। ਸੋ ਪੂਰੀ ਰਕਮ ਹੀ ਜਿਹੜੀ ਹੈ ਜਮ੍ਹਾਂ ਕਰਾਉਣੀ ਬਣਦੀ ਹੈ, ਨਹੀਂ ਤਾਂ ਜਿਹੜੀ ਹੈ ਪੁੱਡਾ ਬਿਲਡਿੰਗ ਦੀ ਨਿਲਾਮੀ ਕਰ ਦਿੱਤੀ ਜਾਏਗੀ।
ਠੀਕ, ਬਿਲਕੁਲ। ਪ੍ਰਿਤਪਾਲ ਸਿੰਘ ਬਾਸੀ ਤੇ ਐਡਵੋਕੇਟ ਸਪਸ਼ਟ ਤੌਰ ਤੇ ਇਹਨਾਂ ਨੇ ਕਹਿਤਾ ਜੇਕਰ GMADA ਨੇ ਚਾਰ ਅਪ੍ਰੈਲ ਤੱਕ ਪੈਸੇ ਜਮ੍ਹਾਂ ਨਾ ਕਰਾਵੇ ਤਾਂ ਬਿਲਡਿੰਗ ਦੀ ਕੁਰਕੀ ਹੋ ਸਕਦੀ ਹੈ, ਨਿਲਾਮੀ ਹੋ ਸਕਦੀ ਹੈ, ਕਿਉਂਕਿ ਲੰਬੇ ਸਮੇਂ ਤੋਂ ਜਿਹੜਾ ਕੇਸ ਆ ਜਿਹੜਾ ਚੱਲਦਾ ਹੈ ਤੇ ਉੱਥੇ ਅੱਜ ਵੱਡਾ ਜਿਹੜਾ ਕੰਟਰੀ ਮਾਲ ਜਿਹੜਾ ਕਹਿ ਰਹੇ ਨੇ ਬੀ ਆਰ ਮਾਲ ਵੀ ਉੱਥੇ ਬਣਿਆ ਉਹੀ ਜ਼ਮੀਨ ਦੇ ਉੱਤੇ। ਜਦੋਂ GMADA ਜ਼ਮੀਨ ਐਕਵਾਇਰ ਕਰਦਾ ਤਾਂ ਕਿਸਾਨਾਂ ਨੂੰ ਮਾਮੂਲੀ ਰੇਟ ਤੇ ਨੇ ਮਾਰਕੀਟ ਦੇ ਭਾਅ ਦੇ ਜਿਹੜਾ ਪੈਸੇ ਨਹੀਂ ਦਿੱਤੇ ਜਾਂਦੇ। ਦੂਜੇ ਪਾਸੇ ਜਦੋਂ ਆਪ ਵੇਚਦੇ ਨੇ ਤਾਂ ਕਰੋੜਾਂ ਰੁਪਏ ਉਹਦਾ ਭਾਅ ਦੂਜੇ ਦਿਨ ਵੱਧ ਜਾਂਦਾ। ਹਲੇ GMADA ਦਾ ਜਿਹੜਾ ਸੁਰਖੀਆਂ ਦੇ ਵਿੱਚ ਅਮਰੂਦਾਂ ਵਾਲਾ ਬਾਗ ਦਾ ਘਟਾਲਾ ਹਲੇ ਸੁਰਖੀਆਂ ਦੇ ਵਿੱਚ ਉਤਰਿਆ ਨਹੀਂ ਸੀ ਕਿ ਹੁਣ GMADA ਦੀ ਜਿਹੜੀ ਆ ਪੁੱਡਾ ਦੀ ਨਿਲਾਮੀ ਦੇ ਜਿਹੜੇ ਆਰਡਰ ਨੇ ਉਹਨੂੰ ਲੈ ਕੇ ਇੱਕ ਵਾਰ ਫੇਰ ਚਰਚਾ ਦੇ ਵਿੱਚ ਆ। ਕਿਸਾਨ ਖੁਸ਼ ਨੇ ਕਿ ਆਖਰ ਉਹਨਾਂ ਦੀ ਸੁਣਵਾਈ ਹੋਈ ਆ ਤੇ ਹੁਣ ਆਖਰ ਬਾਹਠ ਕਰੋੜ ਰੁਪਈਆ GMADA ਨੂੰ ਅਦਾ ਕਰਨਾ ਪੈਣਾ। ਜੇਕਰ ਅਦਾ ਨਹੀਂ ਹੁੰਦਾ ਤਾਂ GMADA ਦੀ ਜਿਹੜੀ ਆ ਬਿਲਡਿੰਗ, ਸਮਾਨ ਆ ਜਿਹੜਾ ਟਰੈਕਟਰ, ਟਰਾਲੀਆਂ, ਏਸੀ ਤੋਂ ਕੁਰਸੀਆਂ ਤੱਕ ਨਿਲਾਮ ਜਾਂ ਕੁਰਕੀ ਹੋ ਸਕਦੀ ਹੈ ਉਹਨਾਂ ਦੀ। ਮੋਹਾਲੀ ਤੋਂ ਨਿਲਾਮੀ ਹੋ ਸਕਦੀ ਹੈ, ਮਤਲਬ ਜਿਹੜਾ ਸਪਸ਼ਟ ਤੌਰ ਤੇ ਆਪਾਂ ਜਿਹੜਾ ਪਹਿਲਾਂ ਜਿਹੜਾ ਕਿਸਾਨਾਂ ਨੇ ਦੱਸਿਆ, ਪਰ ਇਹ ਤੇ ਖੁਦ ਕਿਸਾਨ ਵੀ ਦੱਸ ਰਹੇ ਨੇ ਕਿ ਜੇਕਰ ਅਸੀਂ ਤਾਂ ਚਲੋ ਮਾੜਾ ਮੋਟਾ ਜਾਣਦੇ ਦੀ ਪੜ੍ਹੇ ਲਿਖੇ ਹਾਂ, ਆਮ ਕਿਸਾਨ ਦਾ GMADA ਦੇ ਦਫ਼ਤਰ ਦੇ ਵਿੱਚ ਵੜਨਾ ਮੁਸ਼ਕਲ ਆ। ਉੱਥੇ ਹਾਲਾਤ ਇਹ ਨੇ ਕੋਈ ਉੱਥੇ ਪੁੱਛਣ ਵਾਲਾ ਹੈ ਨਹੀਂਗਾ। ਆਪਦੀ ਜਿਹੜੀ ਆ ਜ਼ਮੀਨ ਆ GMADA ਦੀ, ਆਪਣੀ ਜਿਹੜੀ ਆ ਉਹਨਾਂ ਦੀ ਜੱਦੀ ਜਾਇਦਾਦ ਆ, ਉਹਦਾ ਵੀ ਉਹਨਾਂ ਨੂੰ ਜਿਹੜਾ ਬਣਦਾ ਹੱਕ ਨਹੀਂ ਦਿੱਤਾ ਜਾਂਦਾ। ਸਰਕਾਰੀ ਰੇਟ ਤਾਂ ਕੀ, GMADA ਨੂੰ ਜਿਹੜਾ ਅਵਾਰਡ ਜਦੋਂ ਸੁਣਾਏ ਜਾਂਦੇ ਨੇ, ਜਿਹੜਾ ਉਹਦਾ ਜਿਹੜਾ ਸਰਕਾਰੀ ਭਾਅ ਹੁੰਦਾ ਉਹ ਬਿਲਕੁਲ ਨਹੀਂ ਦਿੱਤਾ ਜਾਂਦਾ, ਜਿੱਥੇ ਮਜਬੂਰ ਕਿਸਾਨਾਂ ਨੂੰ ਬਹੁਤ ਸਾਰੇ ਜਿਹੜਾ ਪੈਸੇ ਨੇ ਜਿਹੜੇ ਚੱਕਣੇ ਪੈਂਦੇ ਨੇ। ਪਰ ਬਹੁਤ ਸਾਰੇ ਕਿਸਾਨ ਨੇ ਜਿਹੜੇ ਅਦਾਲਤਾਂ ਦਾ ਰੁਖ ਕਰ ਰਹੇ ਨੇ। ਇਕੱਲਾ ਇਹ ਨਹੀਂਗਾ, ਹੋਰ ਵੀ ਬਹੁਤ ਪਿੰਡਾਂ ਦਾ ਜਿਹੜਾ ਮਾਮਲਾ ਹੈ ਇਹ ਹੈਗਾ ਹੈ। ਪੂਰੀ ਤਸਵੀਰ ਦਿਖਾਵਾਂਗੇ ਤੁਹਾਨੂੰ ਕਿ ਆਖਰ GMADA ਦੀ ਜਿਹੜਾ ਹੁਣ ਕੁਰਕੀ ਤੋਂ ਬਾਅਦ ਹਾਲਾਤ ਕੀ ਨੇ। ਮੋਹਾਲੀ ਤੋਂ ਗੁਰਦੀਪ ਬੈਨੀਪਾਲ, daily post punjabi.